ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਇਹ ਅੰਮ੍ਰਿਤਮਈ ਬਾਣੀ ਜਪ ਬਾਣੀ ਦਾ ਨਾਮ ਹੈ। ਇਹ ਉਹ ਪਾਵਨ ਬਾਣੀ ਹੈ ਜਿਸ ਨੂੰ ਗੁਰਸਿੱਖ ਰੋਜ਼ਾਨਾ ਆਪਣੇ ਨਿਤਨੇਮ ਦੀਆਂ ਬਾਣੀਆਂ ਦੇ ਅੰਦਰ ਪੜ੍ਹਦਾ ਹੈ। ਸਤਿਗੁਰ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਅਸੀਂ 9 ਨੰਬਰ ਪੌੜੀ ਤੱਕ ਵਿਚਾਰ ਕੀਤੀ ਹੈ। 10 ਨੰਬਰ ਪੌੜੀ ਨੂੰ ਆਪ ਜੀ ਨੇ ਪਾਠ ਦੇ ਰੂਪ ਦੇ ਅੰਦਰ ਸਰਵਣ ਕੀਤਾ ਹੈ। ਗੁਰਦੇਵ ਪਾਤਸ਼ਾਹ ਬਖਸ਼ਿਸ਼ ਕਰਦੇ ਹਨ, ਜਿਹੜੀ ਚੀਜ਼ ਤੋਂ ਇਨਸਾਨ ਵਿਗਾਸ ਲੱਭਦਾ ਹੈ। ਅਸੀਂ 2 ਦਿਨ ਵਿਚਾਰ ਕੀਤੀ ਹੈ, ਇਸੇ ਇੱਕੋ ਕਨਸੈਪਟ ਚੱਲ ਰਿਹਾ ਹੈ ਵਿਗਾਸ ਦਾ, ਖੁਸ਼ੀ ਦਾ, ਖੇੜੇ ਦਾ। ਹਜ਼ੂਰ ਫਰਮਾ ਰਹੇ ਹਨ, ਜਿਸ ਚੀਜ਼ ਵਿੱਚੋਂ ਮਨੁੱਖ ਵਿਗਾਸ ਲੱਭ ਰਿਹਾ ਹੈ, ਉਹ ਵਿਗਾਸ, ਉਹ ਖੇੜਾ, ਉਹ ਆਨੰਦ ਕੁਝ ਸਮੇਂ ਦਾ ਮੁਥਾਜੀ ਹੋ ਸਕਦਾ ਹੈ। ਹੋ ਸਕਦਾ ਜਿੰਨਾ ਤੱਕ ਉਹ ਕਿਸੇ ਚੀਜ਼ ਦੇ ਨਾਲ ਜੁੜਿਆ ਹੋਇਆ, ਜਿਹਦੇ 'ਚ ਉਹ ਖੁਸ਼ੀ ਕਹਿ ਰਿਹਾ ਹੈ, ਉਹਨਾਂ ਤੱਕ ਉਹ ਵਿਗਾਸ ਹੋਵੇ, ਪਰ ਜਦੋਂ ਉਹ ਚੀਜ਼ ਇਨਸਾਨ ਤੋਂ ਦੂਰ ਹੋ ਜਾਂਦੀ ਹੈ, ਪਾਤਸ਼ਾਹ ਕਹਿਣ ਲੱਗੇ ਵਿਗਾਸ ਖਤਮ ਹੋ ਜਾਂਦਾ ਹੈ। ਗੁਰਦੇਵ ਪਾਤਸ਼ਾਹ ਨੇ ਸਵਾਲ ਉਹੀ ਪੈਦਾ ਕੀਤਾ ਹੈ, ਸਚਿਆਰਾ ਕਿਵੇਂ ਹੋਣਾ ਹੈ? ਜੇ ਤੂੰ ਸਚਿਆਰਾ ਹੋਣਾ ਚਾਹੁੰਦਾ ਹੈ, ਪਾਤਸ਼ਾਹ ਕਹਿੰਦੇ ਤੈਨੂੰ ਆਪਣੇ ਅੰਦਰੋਂ ਕੂੜ ਨੂੰ ਖਤਮ ਕਰਨਾ ਪਏਗਾ। ਜਿਸ ਦਿਨ ਮਨੁੱਖ ਦੇ ਅੰਦਰੋਂ ਕੂੜ ਖਤਮ ਹੋ ਗਿਆ, ਝੂਠ ਖਤਮ ਹੋ ਗਿਆ, ਪਾਤਸ਼ਾਹ ਕਹਿੰਦੇ ਉਸ ਦਿਨ ਕੇਵਲ ਸੱਚ ਰਹਿ ਜਾਏਗਾ। ਉਹ ਫਿਰ ਝੂਠ, ਉਹ ਕੂੜ ਬਾਹਰੀ ਤੌਰ ਦੇ ਉੱਤੇ ਪਾਏ ਹੋਏ ਪਹਿਰਾਵੇ ਦਾ ਹੋਵੇ, ਧਰਮ ਦੇ ਨਾਂ ਦੇ ਉੱਤੇ ਕੀਤੇ ਹੋਏ ਕਰਮ ਕਾਂਡਾਂ ਦਾ ਹੋਵੇ। ਗੁਰਦੇਵ ਪਾਤਸ਼ਾਹ ਕਹਿੰਦੇ ਕਿਸੇ ਕਿਸਮ ਦਾ ਤੇਰੇ ਅੰਦਰ ਜਦੋਂ ਝੂਠ ਹੁੰਦਾ ਹੈ, ਉਦੋਂ ਰੱਬ ਤੇਰੇ ਅੰਦਰ ਰੱਬ ਦੀ ਹੋਂਦ ਦਾ ਕੋਈ ਅਹਿਸਾਸ ਨਹੀਂ ਹੈ। ਮਾਲਕ ਨੇ ਬਖਸ਼ਿਸ਼ ਕੀਤੀ ਹੈ, ਸਵਾਲ ਇੱਕੋ ਚੱਲੇਗਾ ਤੇ ਜਵਾਬ ਪਾਤਸ਼ਾਹ ਵੱਖ-ਵੱਖ ਪੌੜੀਆਂ ਦੇ ਰਾਹੀਂ ਦਿੰਦੇ ਰਹਿਣਗੇ। ਅੰਤ ਵਿੱਚ ਸਤਿਗੁਰ ਪਾਤਸ਼ਾਹ ਜਦੋਂ ਪੌੜੀਆਂ ਉਚਾਰਨ ਕਰਨਗੇ, ਇਹੀ ਬਖਸ਼ਿਸ਼ ਕਰਨਗੇ ਕਿ ਇਹ ਤਰ੍ਹਾਂ ਪਤ ਪੌੜੀਆਂ ਚੜ੍ਹੀਆਂ ਹੋਏ 21, ਇਹਨਾਂ ਪੌੜੀਆਂ ਦੇ ਉੱਤੇ ਸਵਾਰ ਹੋ ਕੇ ਇੱਕ ਮਿੱਕ ਹੋਇਆ ਜਾ ਸਕਦਾ ਹੈ। ਤੇ ਪੌੜੀਆਂ ਕਿਹੜੀਆਂ ਨੇ? ਜਿਨ੍ਹਾਂ ਨੂੰ ਅਸੀਂ ਰੋਜ਼ਾਨਾ ਪੜ੍ਹ ਰਹੇ ਹਾਂ, ਜਿਨ੍ਹਾਂ ਦੇ ਵਿਚਾਰ ਅਸੀਂ ਰੋਜ਼ਾਨਾ ਕਰ ਰਹੇ ਹਾਂ।
ਹੁਣ ਗੁਰਦੇਵ ਪਾਤਸ਼ਾਹ ਇੱਥੇ ਬਖਸ਼ਿਸ਼ ਕਰਦੇ ਹਨ, ਸੰਤੋਖ ਦਾ ਪ੍ਰਗਟ ਹੋ ਜਾਣਾ ਉਹ ਉਦੋਂ ਹੈ ਜਦੋਂ ਗੁਰੂ ਦੇ ਵੱਲੋਂ ਦਿੱਤੀ ਹੋਈ ਮੱਤ ਦਾ ਧਾਰਨੀ ਹੋ ਜਾਏ। ਸਤਿਗੁਰ ਪਾਤਸ਼ਾਹ ਕਹਿੰਦੇ ਇਨਸਾਨ ਕਦੇ ਰੱਜ ਨਹੀਂ ਸਕਦਾ, ਇੱਕੋ ਚੀਜ਼ ਇਨਸਾਨ ਨੂੰ ਰਜ਼ਾ ਸਕਦੀ ਹੈ, ਉਹ ਹੈ ਸੰਤੋਖ। ਕਿਉਂਕਿ ਸਤਿਗੁਰੂ ਜੀ ਨੇ ਪਹਿਲੀਆਂ ਪੌੜੀਆਂ ਦੇ ਅੰਦਰ ਬਖਸ਼ਿਸ਼ ਕਰ ਦਿੱਤਾ, ਭੁੱਖਿਆਂ ਭੁੱਖ ਨਾ ਉਤਰੀ, ਤ੍ਰਿਸ਼ਨਾ ਦੇ ਅਧੀਨ ਰਿਆਂ, ਕਿਸੇ ਚੀਜ਼ ਦੀ ਲਾਲਸਾ ਦੇ ਨਾਲ ਜੁੜਿਆ। ਜੇ ਇਨਸਾਨ ਕੇ ਪੈਸੇ ਨਾਲ ਹੀ ਰੱਜ ਜਾਵਾਂ, ਕਦੇ ਰੱਜ ਨਹੀਂ ਸਕਦਾ। ਉਹ ਬਹੁਤ ਵਾਰ ਮੈਂ ਸ਼ਾਇਦ ਜ਼ਿਕਰ ਵੀ ਕੀਤਾ ਹੋਏਗਾ ਕਿ ਬੰਦੇ ਦੀਆਂ ਆਸਾਂ ਕਦੇ ਪੂਰੀਆਂ ਨਹੀਂ ਹੋਇਆ ਕਰਦੀਆਂ। ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ, ਵੇਖ ਵੇਖ ਦੂਜਿਆਂ ਨੂੰ ਵੱਟੀ ਜਾਵੇ ਘੂਰੀਆਂ, ਕਦੇ ਰੱਜ ਸਕਦਾ ਨਹੀਂ। ਆਸ ਇਨਸਾਨ ਦੀ ਕਦੇ ਪੂਰੀ ਨਹੀਂ ਹੁੰਦੀ। ਇੱਕ ਚੀਜ਼ ਨੂੰ ਉੱਠਦਾ ਹੈ, ਦੂਸਰੀ ਚੀਜ਼ ਵੱਲ ਦੌੜ ਜਾਂਦਾ ਹੈ, ਦੂਸਰੀ ਚੀਜ਼ ਪੂਰੀ ਹੁੰਦੀ ਹੈ, ਤੀਸਰੀ ਚੀਜ਼ ਵੱਲ ਭੱਜ ਉੱਠਦਾ ਹੈ। ਜਿਹਨੂੰ ਗੁਰਦੇਵ ਕਹਿਣ ਲੱਗੇ, ਸਹਿਸ ਖਟੇ ਲੱਖ ਕਉ ਉਠ ਧਾਵੈ। ਸਹਿਸ ਦਾ ਅਰਥ ਹੈ ਹਜ਼ਾਰ, ਹਜ਼ਾਰ ਨੂੰ ਇਕੱਠਿਆਂ ਕਰਦਾ ਹੈ ਤੇ ਲੱਖਾਂ ਵੱਲ ਦੌੜਦਾ ਹੈ। ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੇ, ਇੱਥੇ ਤ੍ਰਿਪਤੀ ਨਹੀਂ। ਵੱਧ ਤੋਂ ਵੱਧ ਇਨਸਾਨ ਆਪਣੇ ਧਨ ਨੂੰ, ਆਪਣੇ ਪੈਸੇ ਨੂੰ ਇਕੱਠਿਆਂ ਕਰਨ ਵਾਲੇ ਪਾਸੇ ਦੌੜਦਾ ਹੈ। ਤੇ ਪਾਤਸ਼ਾਹ ਅਗਲੀ ਪੰਕਤੀ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਬਿਨਾਂ ਸੰਤੋਖ ਨਹੀਂ ਕੋ ਰਾਜੈ। ਸੰਤੋਖ ਤੋਂ ਬਿਨਾਂ ਰੱਜੇਗਾ ਨਹੀਂ। ਉਹ ਬੜੇ ਪਿਆਰੇ ਬੋਲ ਲਿਖਦਾ, ਕਹਿੰਦਾ ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ, ਵੇਖ ਵੇਖ ਦੂਜਿਆਂ ਨੂੰ ਵੱਟੀ ਜਾਵੇ ਘੂਰੀਆਂ। ਸਾਈਕਲ ਵਾਲਾ ਕਹਿੰਦਾ ਮੇਰੇ ਕੋਲ ਸੋਹਣੀ ਕਾਰ ਹੋਵੇ, ਕਾਰ ਵਾਲਾ ਕਹਿੰਦਾ ਮੇਰੀ ਹਵਾ 'ਚ ਉਡਾਰ ਹੋਵੇ। ਮਾਰਦਾ ਹੈ ਹੱਥ ਪੈਰ ਪਰ ਪੈਂਦੀਆਂ ਨਹੀਂ ਪੂਰੀਆਂ। ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ। ਜਦੋਂ ਇਨਸਾਨ ਆਪਣੇ ਤੋਂ ਉੱਪਰ ਵਾਲੇ ਪਾਸੇ ਦੇਖੇਗਾ, ਕਦੇ ਉਹ ਰੱਜੇਗਾ ਨਹੀਂ। ਹਰੇਕ ਇਨਸਾਨ ਦੀ ਇਹ ਚੀਜ਼ ਦੀ ਇੱਕ ਜਿਹਨੂੰ ਕਹਿੰਦੇ ਅੰਦਰ ਇੱਕ ਵੀਕ ਪੁਆਇੰਟ ਕਹਿ ਦਈਏ ਜਾਂ ਇੱਕ ਕਹਿ ਦਈਏ ਕਿ ਇਨਸਾਨ ਦੀ ਫਿਤਰਤ ਕਹਿ ਦਈਏ, ਹਰੇਕ ਇਨਸਾਨ ਦੇ ਅੰਦਰ ਹੁੰਦੀ ਹੈ। ਜਿੰਨੀ ਛੋਟੀ ਨੌਕਰੀ ਕਰੇਗਾ, ਉਨੀ ਇਨਸਾਨ ਦੀ ਛੋਟੀ ਇੰਸਟਾਲਮੈਂਟ ਬਣੇਗੀ। ਜਿੰਨੀ ਵੱਡੀ ਨੌਕਰੀ ਨੂੰ ਕਰੇਗਾ, ਉਨੀ ਵੱਡੀ ਕਿਸ਼ਤ ਬਣਾ ਲੇਗਾ, ਉਨੀ ਵੱਡੀ ਇੰਸਟਾਲਮੈਂਟ ਬਣਾ ਲੇਗਾ। ਫਿਰ ਉਹ ਆਖਦਾ ਗੁਜ਼ਾਰਾ ਨਹੀਂ ਹੁੰਦਾ। ਹੁਣ ਗੁਜ਼ਾਰਾ ਪੂਰਾ ਕਰਨ ਵਾਸਤੇ ਉਹ ਕਈ ਤਰੀਕੇ ਦੇ ਫਿਰ ਹੱਥ ਪੈਰ ਹੀ ਮਾਰਦਾ ਹੈ।
ਹੁਣ ਜਿਹੜੀ ਮਹਿਲਾ ASI ਫੜੀ ਗਈ ਹੈ, ਇਹ ਤੇ ਇੱਕ ਉਦਾਹਰਨ ਨੇ ਨਾ, ਕਿੰਨੀਆਂ ਉਦਾਹਰਨਾਂ ਨੇ। ਜੱਜ ਤੱਕ ਫੜੇ ਗਏ। ਜਿੰਨਾ ਫਿਰ ਉਹ ਆਖਦਾ ਕਿ ਉੱਥੇ ਹੀ ਪਲਾਟ ਲਿਆ ਜਾਏ, ਉੱਥੇ ਹੀ ਪਲਾਟ ਲਿਆ ਜਾਏ, ਇੱਥੇ ਹੀ ਪਲਾਟ ਲਿਆ ਜਾਏ, ਹੋ ਸਕਦਾ ਜਿੰਨਾ ਵਾਸਤੇ ਲੈ ਰਿਹਾ ਹੋਵੇ ਉਹਦੇ ਬਣਨ ਨਾ। ਕਿੰਨੇ ਧੀਆਂ ਪੁੱਤਰ ਨੇ ਐਸੇ ਜਿਨ੍ਹਾਂ ਨੇ ਬਾਅਦ ਚ ਮਾਂ ਪਿਓ ਦੀ ਸਾਰ ਹੀ ਨਹੀਂ ਲਈ। ਇਹਨੂੰ ਪਾਤਸ਼ਾਹ ਮਹਾਰਾਜ ਕਹਿੰਦੇ ਕਿਹਦੇ ਵਾਸਤੇ ਕਰ ਰਹੇ ਹੈ, ਜਿਹਦਾ ਕੋਈ ਦਾਅਵਾ ਹੀ ਨਹੀਂ ਹੈ ਕਿ ਤੇਰਾ ਬਣਨਗੇ ਕਿ ਨਹੀਂ ਬਣਨਗੇ। ਜੋੜਿਆ ਹੋਇਆ ਕੰਮ ਉਦੋਂ ਤੱਕ ਆ ਸਕਦਾ ਜਦੋਂ ਤੱਕ ਇਨਸਾਨ ਦੀ ਤੰਦਰੁਸਤੀ ਦੀ ਲੋੜ ਹੈ। ਪੈਸਾ, ਮੈਂ ਅਕਸਰ ਕਹਿੰਦਾ ਹੁੰਦਾ, ਪੈਸਾ ਬੇਸ਼ੱਕ ਸਭ ਕੁਝ ਨਹੀਂ ਹੋ ਸਕਦਾ, ਪਰ ਪੈਸਾ ਬਹੁਤ ਕੁਝ ਹੈ। ਅੱਜ ਇਨਸਾਨ ਦੇ ਘਰ ਵਿੱਚ ਘਟਨਾ ਵਾਪਰ ਜਾਏ, ਕੋਈ ਐਕਸੀਡੈਂਟ ਹੋ ਜਾਏ, ਕੋਈ ਬਿਮਾਰੀ ਸਰੀਰ ਦੀ ਨਿਕਲ ਆਏ, ਪੈਸਾ ਜ਼ਰੂਰੀ ਹੈ। ਬਹੁਤ ਐਸੇ ਹਸਪੀਟਲ ਨੇ ਜਿਹੜੇ ਹੱਥ ਹੀ ਨਹੀਂ ਪਾਉਂਦੇ ਉਹਨਾਂ ਤੱਕ ਜਿੰਨਾ ਤੱਕ ਕਾਊਂਟਰ ਭਰਿਆ ਨਾ ਜਾਏ ਪੈਸਿਆਂ ਦੇ ਨਾਲ। ਪਰ ਜਿਹਨੂੰ ਇਨਸਾਨ ਜੋੜ ਕੇ ਰੱਖ ਰਿਹਾ, ਜੋੜੀ ਜਾ ਰਿਹਾ ਬੱਚਿਆਂ ਵਾਸਤੇ, ਪੁੱਤਰਾਂ ਵਾਸਤੇ, ਧੀਆਂ ਵਾਸਤੇ, ਹੋ ਸਕਦਾ ਉਹਦੇ ਬਣਨ ਹੀ ਨਾ। ਉੱਥੇ ਇਨਸਾਨ ਕੀ ਕਰੇਗਾ? ਜਿਹੜਾ ਇਨਸਾਨ ਲੱਖ ਰੁਪਇਆ ਤਨਖਾਹ ਦੇ ਨਾਲ ਨਹੀਂ ਰੱਜ ਰਿਹਾ, 1.5 ਲੱਖ ਤਨਖਾਹ ਦੇ ਨਾਲ ਨਹੀਂ ਰੱਜ ਰਿਹਾ, 80,000 ਤਨਖਾਹ ਦੇ ਨਾਲ ਨਹੀਂ ਰੱਜ ਰਿਹਾ, ਫਿਰ ਸ਼ੌਂਕ ਵੱਡੇ ਕਰ ਲਏ ਨਾ। ਕਿੰਨੀਆਂ ਬੱਚਿਆਂ ਦੀਆਂ ਜਵਾਨੀਆਂ ਜਿਹੜੀਆਂ ਹਨ ਨਸ਼ਾ ਖਤਮ ਕਰ ਦਿੰਦਾ ਹੈ। ਆ ਬਹੁਤ ਵਾਧਾ ਲੱਗਿਆ ਹੈ 2, 4, 5 ਸਾਲਾਂ ਦੇ ਵਿੱਚ। ਆ ਹੁਣ ਜੀ ਜ਼ੋਰ ਲਾ ਰਹੇ ਨੇ ਕਿ ਪੰਜਾਬ ਨੂੰ ਬਦਨਾਮ ਕਰਨ ਦੇ ਸ਼ੜਯੰਤਰ ਰਚਣ ਵਾਸਤੇ ਮਾਝੇ ਦਾ ਇਲਾਕਾ ਕੈਪਚਰ ਕਰ ਰਹੇ ਨੇ ਕਿ ਨਸ਼ਾ ਨਿਕਲ ਰਿਹਾ ਹੈ। ਇਹ ਕੈਪਚਰ ਕਰਨਗੇ ਆਉਣ ਵਾਲੇ ਸਮੇਂ ਦੇ ਅੰਦਰ। ਚਲੋ ਇੱਕ ਰਾਜਨੀਤਿਕ ਮੁੱਦਾ ਹੈ, ਜੇਕਰ ਇਹੀ ਕੰਟਰੋਲ ਪਹਿਲਾਂ ਹੁੰਦਾ ਤਾਂ ਇਹ ਹਾਲਾਤ ਇਹ ਨਾ ਬਣਦੇ ਪੰਜਾਬ ਦੇ। ਵੇਚਣ ਵਾਲੇ ਵੱਡੇ ਅਫਸਰ, ਵੇਚਣ ਵਾਲੇ ਵੱਡੇ ਮਗਰਮੱਛ, ਛੋਟੀਆਂ ਛੋਟੀਆਂ ਮੱਛੀਆਂ ਨੂੰ ਫੜ ਰਹੇ ਹੋ। ਜਿਹੜੇ ਵੱਡੇ ਮਗਰਮੱਛ ਨੇ, ਜਿਹੜੇ ਇਹ ਸਭ ਕੁਝ ਖਾ ਰਹੇ ਨੇ, ਜਿਹੜੇ ਬੱਚਿਆਂ ਦੇ ਬੱਚੇ ਖਾ ਗਏ, ਪੁੱਤਰਾਂ ਦੇ ਪੁੱਤਰ ਖਾ ਗਏ, ਪਰਿਵਾਰਾਂ ਦੇ ਪਰਿਵਾਰ ਖਾ ਗਏ, ਉਹਨਾਂ ਦਾ ਕੀ ਬਣੇਗਾ? ਮਹਾਰਾਜ ਕਹਿੰਦੇ ਇਹ ਉਹ ਲੋਕ ਨੇ ਜਿਨ੍ਹਾਂ ਦਾ ਕੋਈ ਤਲਾ ਹੀ ਨਹੀਂ ਹੈ। ਤਲੇ ਵਾਲੀ ਚੀਜ਼ ਭਰ ਸਕਦੀ ਹੈ। ਗਲਾਸ ਦੇ ਵਿੱਚ ਤਲਾ ਹੈ, ਗਲਾਸ ਨੂੰ ਪਾਣੀ ਪਾਓ, ਥੋੜਾ ਕੁ 200 ml 150 ml ਪਾਣੀ ਪਏਗਾ, ਗਲਾਸ ਭਰ ਜਾਏਗਾ। ਕਿਉਂ? ਉਹਦਾ ਤਲਾ ਹੈ। ਗਲਾਸ ਨੂੰ ਹੇਠਾਂ ਤੋਂ ਵੱਢ ਦਿਓ, ਪਾਣੀ ਦਾ ਪੈਪ ਲਗਾ ਕੇ ਫੁੱਲ ਮੋਟਰ ਛੱਡ ਦਿਓ, ਗਲਾਸ ਫੇਰ ਵੀ ਨਹੀਂ ਕਦੇ ਭਰੇਗਾ। ਕਿਉਂ? ਉਹਦਾ ਤਲਾ ਹੀ ਨਹੀਂ ਹੈ। ਛੋਟਾ ਜਿਹਾ ਗਲਾਸ ਹੋਏਗਾ, ਗਲਾਸੀ ਹੋਏਗੀ, ਉਹਦਾ ਤਲਾ ਵੱਢ ਦਿਓ ਹੇਠਾਂ, ਉਹ ਗਲਾਸ ਭਾਵੇਂ 2 ਘੰਟੇ ਲਗਾਤਾਰ ਮੋਟਰ ਚੱਲਦੀ ਰਹੇ, ਗਲਾਸ ਭਰੇਗਾ ਹੀ ਨਹੀਂ, ਕਦੇ ਨਹੀਂ ਗਲਾਸ ਭਰੇਗਾ। ਉਹੀ ਇਨਸਾਨ ਦੀ ਫਿਤਰਤ ਹੈ ਜਿਹੜੇ ਇਨਸਾਨ ਦਾ ਥੱਲੇ ਤਲਾ ਹੀ ਨਹੀਂ ਹੈ। ਉਹਨੇ ਇੱਕ ਪੁੱਤਰ ਨਹੀਂ, ਕਈ ਪੁੱਤਰ ਧੀਆਂ ਪੁੱਤਰ ਖਾ ਲਏ, ਕਈ ਧੀਆਂ ਪੁੱਤਰ ਖਾ ਲਏ, ਪਰ ਤਲਾ ਨਹੀਂ ਭਰਿਆ।
ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਦੌਰ ਰਿਹਾ ਹੈ, ਇੱਕ ਬੜੇ ਮਾੜਾ ਸਮਾਂ ਪੰਜਾਬ ਦੀ ਨੌਜਵਾਨੀ ਨੇ, ਪੰਜਾਬ ਦੀ ਸਿੱਖੀ ਨੇ ਆਪਣੇ ਉੱਤੇ ਹੰਢਾਇਆ ਸੀ। ਮਾਝੇ ਦੀ ਧਰਤੀ ਦੇ ਵਿੱਚ ਧਾਰੀਵਾਲ ਥਾਣੇ ਦੇ ਵਿੱਚ ਇੱਕ ਥਾਣੇਦਾਰ ਆਇਆ ਸੀ, ਉਹਦਾ ਨਾਂ ਸੀ ਮੱਖਣ ਸਿੰਘ। ਨਾਮ ਤੇ ਉਹਦਾ ਮੱਖਣ ਸਿੰਘ ਸੀ, ਪਰ ਇਲਾਕੇ ਦੇ ਲੋਕਾਂ ਨੇ ਨਾਮ ਪਾਇਆ ਸੀ ਮੱਖਣ ਜਲਾਦ। ਪਤਾ ਨਹੀਂ ਉਹਨੇ ਆਪਣੀ ਤਰੱਕੀਆਂ ਨੂੰ ਲੈਣ ਵਾਸਤੇ, ਆਪਣੇ ਧਨ ਨੂੰ ਇਕੱਠਿਆਂ ਕਰਨ ਵਾਸਤੇ, ਪੈਸੇ ਨੂੰ ਇਕੱਠਿਆਂ ਕਰਨ ਵਾਸਤੇ ਸਰਕਾਰਾਂ ਦੀ ਚਾਪਲੂਸੀ ਕਰਦੇ ਹੋਏ ਨੇ ਕਿੰਨੇ ਬੱਚਿਆਂ ਦੇ ਘਾਣ ਕਰ ਦਿੱਤੇ, ਕਿੰਨੇ ਬੱਚਿਆਂ ਨੂੰ ਜਾਨੋਂ ਮੁਕਾ ਦਿੱਤਾ। ਕਹਿਣ ਲੱਗੇ ਸੀ ਬੰਦਾ ਮੌਤ ਤੋਂ ਬੇਸ਼ੱਕ ਬਚ ਕੇ ਵਾਪਸ ਆ ਜਾਏ, ਪਰ ਜਿਹੜਾ ਮੱਖਣ ਦੇ ਕੋਲ ਚਲਿਆ ਗਿਆ ਕਦੇ ਵਾਪਸ ਨਹੀਂ ਆਏਗਾ। ਬਹੁਤ ਮਾੜੀ ਕਿਸਮ ਦਾ ਜਲਾਦ, ਬੜਿਆਂ ਲੋਕਾਂ ਨੂੰ ਖਤਮ ਕੀਤਾ ਸੀ ਉਹਨੇ। ਮੇਰੇ ਪਿੰਡ ਦੇ ਕੋਲ ਪਿੰਡ ਰਾਏਚੱਕ ਹੈ, ਪੜ੍ਹਨ ਲਿਖਣ ਵਾਲਾ ਪੜ੍ਹਿਆ ਲਿਖਿਆ ਨੌਜਵਾਨ ਵੀਰ, ਨਾਮ ਸੀ ਬਲਦੇਵ ਸਿੰਘ। ਬਲਦੇਵ ਸਿੰਘ ਜਿਹੜਾ ਸੀ ਉਹ ਗੁਰਸਿੱਖ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ, ਪਰ ਜਿੱਥੇ ਇਹ ਕੇਸਰੀ ਦਸਤਾਰ ਵੇਂਹਦਾ ਸੀ, ਇਹਨੂੰ ਜ਼ਹਿਰ ਚੜ੍ਹਦਾ ਸੀ ਮੱਖਣ ਸਿੰਘ ਨੂੰ। ਪਤਾ ਨਹੀਂ ਕਿੰਨੇ ਝੂਠੇ ਮੁਕਾਬਲੇ ਬਣਾਏ, ਦੋ ਤਿੰਨ ਵਾਰ ਇਹਨੇ ਫੜਨ ਦੇ ਯਤਨ ਕੀਤੇ ਪਰ ਫੜਿਆ ਨਾ ਗਿਆ। ਤੇ ਉਹੀ ਗੱਲ ਨਾ ਕਿ ਜਦੋਂ ਆਪਣਾ ਵਿੱਚ ਕੋਈ ਨਾਲ ਰਲ ਜਾਂਦਾ ਹੈ, ਆ ਜਿਹੜੇ ਨਸ਼ਾ ਵਿਕਾ ਰਹੇ ਨੇ ਥੋੜ੍ਹੀ, ਜਿਹੜੇ ਵੱਡੇ ਮਗਰਮੱਛ ਨੇ ਥੋੜ੍ਹੀ ਕਿ ਇੱਕਦਮ ਪਿੰਡਾਂ 'ਚ ਆ ਕੇ ਇਹ ਵੇਚ ਰਹੇ ਨੇ, ਆਪਣੇ ਪਿੰਡ ਦੇ ਲੋਕ ਹੁੰਦੇ ਨੇ, ਆਪਣੇ ਥਾਣੇ ਦੇ ਬਲਾਕ ਦੇ ਲੋਕ ਹੁੰਦੇ ਨੇ, ਪੁਲਿਸ ਸਟੇਸ਼ਨਾਂ ਦੇ ਲੋਕ ਹੁੰਦੇ ਨੇ, ਛੋਟੇ ਛੋਟੇ ਹੌਲਦਾਰ ASI, ਜਿਹੜੇ ਲੋਕਾਂ ਤੱਕ ਇਹ ਨਸ਼ਾ ਤਸਕਰੀ ਨੂੰ ਕਰ ਰਹੇ ਨੇ, ਸਿਰਫ ਆਪਣੀਆਂ ਜੇਬਾਂ ਨੂੰ ਭਰਨ ਵਾਸਤੇ, ਆਪਣੇ ਢਿੱਡਾਂ ਨੂੰ ਭਰਨ ਵਾਸਤੇ। ਉਹ ਕਹਿਣ ਲੱਗੇ ਸਵੇਰੇ ਸਵੇਰੇ ਉਹ ਪ੍ਰਸ਼ਾਦਾ ਪਾਣੀ ਛਕ ਰਿਹਾ, ਕਿਸੇ ਨੇ ਸ਼ਿਕਾਇਤ ਕੀਤੀ ਕਿ ਬਲਦੇਵ ਸਿੰਘ ਅੱਜ ਘਰੇ ਹੈ। ਗੱਡੀ ਲੈ ਕੇ, ਪੁਲਿਸ ਲੈ ਕੇ ਪਹੁੰਚ ਗਿਆ ਉਹਦੇ ਘਰ। ਪ੍ਰਸ਼ਾਦਾ ਛਕਦੇ ਨੂੰ ਉਹਨੇ ਫੜ ਲਿਆ, ਇੰਨਾ ਜ਼ਿਆਦਾ ਕੁੱਟਿਆ, ਇੰਨਾ ਜ਼ਿਆਦਾ ਮਾਰਿਆ, ਹੱਦ ਤੋਂ ਜ਼ਿਆਦਾ ਉਹਨੂੰ ਮਾਰਿਆ ਗਿਆ, ਹੱਦ ਤੋਂ ਜ਼ਿਆਦਾ ਕੁੱਟਿਆ ਗਿਆ। ਅੱਧ ਮੋਈ ਹਾਲਤ ਵਿੱਚ ਉਹਨੂੰ ਗੱਡੀ 'ਚ ਪਾ ਕੇ ਲੈ ਕੇ ਚਲੇ ਗਏ। ਉਹਨੂੰ ਮਿਲਣ ਦਾ ਯਤਨ ਕੀਤਾ ਉਹਦੇ ਮਾਂ ਪਿਓ ਨੇ, ਪਰ ਮਿਲਾਇਆ ਨਾ ਗਿਆ। ਈਵਨ ਇੱਥੋਂ ਤੱਕ ਕਿ ਲਾਸ਼ ਤੱਕ ਜਿਹੜੀ ਸੀ ਉਹਨੂੰ ਮੱਖਣ ਸਿੰਘ ਨੂੰ ਨਸੀਬ ਨਹੀਂ ਸੀ, ਮੱਖਣ ਸਿੰਘ ਕੋਲੋਂ ਪੁੱਤਰ ਆਪਣੇ ਬਲਦੇਵ ਸਿੰਘ ਦੀ ਨਸੀਬ ਨਹੀਂ ਸੀ ਹੋਈ। ਬੜੇ ਯਤਨ ਪ੍ਰਯਾਸ ਕੀਤੇ ਗਏ ਪਰ ਨਹੀਂ। ਅੰਮ੍ਰਿਤਸਰ ਦੇ ਵਿੱਚ ਜਦੋਂ ਅੰਤਿਮ ਸਮਾਂ ਆਇਆ ਨਾ ਮੱਖਣ ਸਿੰਘ ਦਾ, ਮਰਨ ਲੱਗਿਆ, ਬਲਦੇਵ ਸਿੰਘ ਦੀ ਮਾਂ ਆਖਦੀ ਸੀ ਮੱਖਣ ਸਿੰਘ ਨੂੰ ਮਿਲਣ ਵਾਸਤੇ ਜਾਣਾ, ਤੇ ਹਾਲਤ ਉਹਦੀ ਇਹੋ ਜਿਹੀ ਹੋ ਚੁੱਕੀ ਸੀ ਕਿ ਉਹਨੂੰ ਪਾਸੇ ਦਾ ਨੁਕਸ ਪੈ ਗਿਆ। ਪਾਸੇ ਦਾ ਨੁਕਸ ਪੈਣ ਕਰਕੇ ਇੱਕੋ ਜਗ੍ਹਾ ਦੇ ਉੱਤੇ ਪਿਆ ਰਹਿੰਦਾ ਸੀ। ਜਿਹੜੇ ਉਹਦੇ ਧੀਆਂ ਪੁੱਤਰ ਸਨ, ਉਹਨਾਂ ਨੇ ਜਿਹੜਾ ਮੰਜਾ ਡਾਹ ਕੇ ਉਹਨਾਂ ਨੇ ਆਪਣੇ ਕੋਠੀ 'ਚ ਨਹੀਂ ਰੱਖਿਆ, ਬਾਹਰ ਚਲਾ ਦਿੱਤਾ। ਤੇ ਡਾਕਟਰ ਆਖਦੇ ਸਨ ਕਿ ਇਹਨੂੰ ਕੀੜੇ ਪੈ ਚੁੱਕੇ ਸੀ, ਇੱਕ ਪਾਸੇ ਵਿੱਚ ਪੈ ਪੈ ਕੇ, ਇੱਕ ਸਾਈਡ ਨੂੰ ਪੈ ਪੈ ਕੇ ਇਹਦੇ ਸਰੀਰ ਨੂੰ ਕੀੜੇ ਪੈ ਗਏ ਸੀ। ਬੜੀ ਮਾੜੀ ਹਾਲਤ ਹੋਈ ਮੱਖਣ ਸਿੰਘ ਦੀ। ਮੱਖਣ ਸਿੰਘ ਨੂੰ ਮਿਲਣ ਵਾਸਤੇ ਅੰਮ੍ਰਿਤਸਰ ਹਸਪੀਟਲ ਵਿੱਚ ਮਾਂ ਗਈ ਸੀ ਉਹਦੀ। ਕਹਿੰਦਾ ਸੀ, ਮਾਤਾ ਮੇਰੀ ਅਰਦਾਸ ਕਰਦੇ, ਮੇਰੀ ਜਾਨ ਨਿਕਲ ਜਾਏ। ਕਹਿੰਦੀ, ਮੈਂ ਤੇਰੀ ਅਰਦਾਸ ਨਹੀਂ ਕਰਾਂਗੀ, ਜੋ ਤੂੰ ਕੀਤਾ ਹੈ ਉਹ ਤੂੰ ਭੁਗਤ ਰਿਹਾ ਹੈ ਤੇ ਹੋਰ ਮਾੜਾ ਭੁਗਤੇਗਾ। ਮੈਂ ਇੱਕੋ ਗੱਲ ਆਖਦੀ ਹਾਂ, ਮੇਰੇ ਪੁੱਤ ਨੇ ਮਰਨ ਲੱਗੇ ਕੁਝ ਗੱਲ ਤੇ ਨਹੀਂ ਸੀ ਆਖੀ, ਕਿੱਦਾਂ ਮਾਰਿਆ ਸੀ ਮੇਰੇ ਪੁੱਤਰ ਨੂੰ। ਪਤਾ ਨਹੀਂ ਕਿੰਨਿਆਂ ਲੋਕਾਂ ਦੇ ਇਹਨਾਂ ਨੇ ਘਾਣ ਕੀਤੇ ਸਨ ਉਸ ਸਮੇਂ ਦੇ ਅੰਦਰ, ਪਰ ਮਾੜੇ ਹਾਲਾਤ ਬਹੁਤ ਹੋਏ। ਮੇਰੇ ਕਹਿਣ ਤੋਂ ਮੁਰਾਦ ਇਹ ਸਤਿਗੁਰੂ ਪਾਤਸ਼ਾਹ ਕਹਿੰਦੇ ਬਾਹਰੀ ਤੌਰ ਉੱਤੇ ਸਿੱਖੀ ਦਾ ਪਹਿਰਾਵਾ ਪਾ ਕੇ ਦਸਤਾਰਧਾਰੀ ਵੀ ਸੀ, ਉਹ ਦਸਤਾਰ ਬੰਨ੍ਹਦਾ ਸੀ ਮੱਖਣ ਸਿੰਘ। ਮੱਖਣ ਨਾਂ ਕਿੰਨਾ ਵਧੀਆ ਹੈ, ਮੁੱਲ ਵਾਲਾ ਨਾਮ ਹੈ। ਪਾਤਸ਼ਾਹ ਬਖਸ਼ਿਸ਼ ਕਰਦੇ, ਸੰਤੋ ਮੱਖਣ ਖਾਇਆ ਛਾਛ ਪੀਏ ਸੰਸਾਰ। ਇਹ ਪ੍ਰਮਾਤਮਾ ਦੇ ਨਾਮ ਨੂੰ ਰਿੜਕਣਾ ਪੈਂਦਾ ਹੈ, ਉਹ 'ਚ ਮੱਖਣ ਨਿਕਲਦਾ ਹੈ। ਉਸ ਮੱਖਣ ਨੂੰ ਸੰਤ ਜਨ ਖਾਂਦੇ ਨੇ, ਜਿਹਦਾ ਸਵਾਦ ਸਾਰੀ ਲੁਕਾਈ ਲੈਂਦੀ ਹੈ। ਇਹ ਉਹ ਲੋਕ ਜਲਾਦ। ਪਾਤਸ਼ਾਹ ਕਹਿੰਦੇ ਸੁਣਨ ਦਾ ਸੰਬੰਧ ਤੇਰੇ ਕੰਨਾਂ ਦੇ ਨਾਲ ਨਹੀਂ ਹੈ, ਸੁਣਨ ਦਾ ਸੰਬੰਧ ਤੇਰੀ ਸੁਰਤ ਦੇ ਨਾਲ ਹੈ। ਹੇ ਇਨਸਾਨ, ਹੇ ਮਨੁੱਖ, ਹੇ ਬੰਦੇ, ਤੇਰੀ ਹਾਲਤ ਕਿਤੇ ਉਹੋ ਜਿਹੀ ਨਾ ਹੋ ਜਾਏ, ਤੂੰ ਸਿਰਫ ਆਪਣਾ ਆਪ ਸੁਣਨ ਵਾਲਾ ਨਾ ਬਣ ਜਾਏ, ਸਿਰਫ ਆਪਣੇ ਆਪ ਦੀ ਤੂੰ ਆਪਣੇ ਆਪ ਤੱਕ ਸੀਮਤ ਨਾ ਰੱਖ। ਨਹੀਂ, ਮਹਾਰਾਜ ਕਹਿੰਦੇ ਤੇਰੇ ਅੰਦਰ ਸੰਤੋਖ ਆ ਗਿਆ ਤੂੰ ਦੁਨੀਆ ਦੀ ਵੀ ਸੋਚੇਗਾ। ਜਿਨ੍ਹਾਂ ਨੇ ਦੁਨੀਆ ਦੀ ਸੋਚੀ ਹੈ, ਪਾਤਸ਼ਾਹ ਨੇ ਉਹਨਾਂ ਦੇ ਬਾਬਰ ਸ਼ਬਦ ਅੰਕਿਤ ਕੀਤੇ ਨੇ ਕਿ ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਜਿਹੜਾ ਸੱਚੇ ਮਾਰਗ ਦਾ ਪਾਂਧੀ ਹੋ ਜਾਂਦਾ ਹੈ, ਜਿਹੜਾ ਸੱਚੇ ਮਾਰਗ ਦੇ ਉੱਤੇ ਚੱਲ ਕੇ ਗੁਰੂ ਦੇ ਉਪਦੇਸ਼ ਨੂੰ ਚਿੱਤ ਤੱਕ ਵਸਾਉਂਦਾ ਹੈ, ਪਾਤਸ਼ਾਹ ਕਹਿੰਦੇ ਦੁਨੀਆ ਸਿਫਤ ਕਰਦੀ ਹੈ, ਦੁਨੀਆ ਸਲਾਹੁੰਦੀ ਹੈ ਉਸ ਨੂੰ। ਗੁਰਦੇਵ ਪਾਤਸ਼ਾਹ ਕਹਿਣ ਲੱਗੇ ਵਿਗਾਸ ਚਾਹੁੰਦਾ ਹੈ, ਖੇੜਾ ਚਾਹੁੰਦਾ ਹੈ, ਜਿਹੜੀ ਚੀਜ਼ 'ਚ ਤੂੰ ਜੁੜ ਕੇ ਖੇੜਾ ਮੰਗ ਰਿਹਾ ਹੈ। ਕਿੰਨੇ ਲੋਕਾਂ ਨੂੰ ਮਾਰ ਕੇ ਉਹਨਾਂ ਲੋਕਾਂ ਨੇ ਖੇੜੇ ਲਏ ਹੋਣਗੇ ਕਿ ਸਾਨੂੰ ਆਨੰਦ ਹੈ।
ਭਾਈ ਤਾਰੂ ਸਿੰਘ ਦਾ ਖੋਪੜ ਲਹਾ ਕੇ ਜ਼ਕਰੀਆ ਖਾਨ ਹੱਸਦਾ ਹੋਏਗਾ ਕਿ ਮੈਂ ਕਿੱਡਾ ਵੱਡਾ ਜਲਾਦੀ ਹਾਂ, ਮੈਂ ਕਿੰਨਾ ਵੱਡਾ ਜ਼ੁਲਮ ਕੀਤਾ ਹੈ। ਮਰਦਾ ਮਰਦਾ ਮੌਤ ਮੰਗਦਾ ਸੀ, ਮੈਨੂੰ ਮੌਤ ਹੀ ਆ ਜਾਏ, ਬੰਨ ਪੈ ਗਿਆ ਸੀ ਜ਼ਕਰੀਆ ਖਾਨ ਨੂੰ। ਕਿੰਨੀਆਂ ਐਸੀਆਂ ਬੇਅੰਤ ਉਦਾਹਰਨਾਂ ਤੁਹਾਨੂੰ ਮਿਲਣਗੀਆਂ। ਗੁਰਦੇਵ ਸਤਿਗੁਰੂ ਪਾਤਸ਼ਾਹ ਕਹਿੰਦੇ ਬਾਣੀ ਨੂੰ ਸੁਣ, ਤੇ ਸੁਣਨ ਦਾ ਸੰਬੰਧ ਪਾਤਸ਼ਾਹ ਕਹਿੰਦੇ ਤੇਰੇ ਕੰਨਾਂ ਨਾਲ ਨਾ ਹੋਏ, ਸੁਣਨ ਦਾ ਸੰਬੰਧ ਤੇਰੀ ਸੁਰਤ ਦੇ ਨਾਲ ਹੋਏ। ਦੁਨੀਆ ਸੁਣ ਰਹੀ ਹੈ, ਕਿੰਨੇ ਮਹਾਨ ਕੀਰਤਨ ਸਮਾਗਮ ਹੋ ਰਹੇ ਹਨ, ਮਹਾਨ ਗੁਰਮਤਿ ਸਮਾਗਮ ਹੋ ਰਹੇ ਹਨ, ਮਹਾਨ ਕਥਾ ਦੇ ਦੀਵਾਨ ਹੋ ਰਹੇ ਹਨ, ਪਰ ਪਾਤਸ਼ਾਹ ਕਹਿੰਦੇ ਸੁਣਿਆ ਜਦੋਂ ਸੁਰਤ ਦੇ ਨਾਲ ਸੁਣੇਗਾ, ਸੁਰਤ ਦੇ ਨਾਲ ਇਹਨਾਂ ਨੂੰ ਵਸਾਏਗਾ, ਸਤ, ਸੰਤੋਖ, ਗਿਆਨ। ਪਾਤਸ਼ਾਹ ਕਹਿੰਦੇ ਤੇਰੇ ਅੰਦਰ ਇਹਨਾਂ ਚੀਜ਼ਾਂ ਦਾ ਗਿਆਨ ਹੋ ਜਾਏਗਾ। ਸਤੀ ਕਿਵੇਂ ਹੋਇਆ ਜਾਂਦਾ ਹੈ? ਸਤੀ ਦਾ ਅਰਥ ਹੈ ਦਾਨੀ। ਪਾਤਸ਼ਾਹ ਕਹਿੰਦੇ ਉਹ ਦਾਨੀ ਨਹੀਂ, ਸਤੀਆਂ ਮਨ ਸੰਤੋਖ ਉਪਜੈ ਦੇਣੇ ਕੇ ਵਿਚਾਰ। ਇੱਥੇ ਪਾਤਸ਼ਾਹ ਨੇ ਜ਼ਿਕਰ ਕੀਤਾ ਬਾਣੀ ਦੇ ਅੰਦਰ। ਪਾਤਸ਼ਾਹ ਕਹਿਣ ਲੱਗੇ ਜਿਹੜੇ ਦਾਨੀ ਪੁਰਸ਼ ਹੁੰਦੇ ਹਨ ਉਹ ਕਹਿੰਦੇ ਮਨ ਸੰਤੋਖ ਉਪਜੈ ਦੇਣੇ ਕੇ ਵਿਚਾਰ। ਇਹ ਚੀਜ਼ ਤੇ ਹੈ, ਮਨ ਦੇ ਅੰਦਰ ਸੰਤੋਖ ਪ੍ਰਗਟ ਹੋ ਜਾਏ, ਪਰ ਪਾਤਸ਼ਾਹ ਕਹਿੰਦੇ ਆਹ ਚੀਜ਼ ਨਾ ਪ੍ਰਗਟ ਹੋਏ, ਦੇ ਦੇ ਮੰਗੇ ਸਹਸਾ ਗੁਣਾ ਸ਼ੁਭ ਕਰੇ ਸੰਸਾਰ। ਇਹ ਚੀਜ਼ ਨਾ ਹੋਏ ਜਾਏ। ਤੂੰ ਦੇ ਕੇ ਦਾਨੀ ਹੋ ਕੇ ਸਤੀ ਹੋ ਕੇ ਪਾਤਸ਼ਾਹ ਕਹਿੰਦੇ ਤੂੰ ਇਹ ਮੰਗ ਰਿਹਾ ਹੋਏ ਕਿ ਮੈਂ ਲੋਕੀ ਮੇਰੀ ਸ਼ੋਭਾ ਕਰਨ, ਲੋਕੀ ਮੈਨੂੰ ਜਾਣਨ, ਲੋਕੀ ਮੈਨੂੰ ਕਹਿਣ ਕਿ ਫਲਾਣਾ ਬੰਦਾ ਬੜਾ ਦਾਨੀ ਹੈ, ਬਹੁਤ ਇਹਦੀ ਪ੍ਰਸ਼ੰਸਾ ਹੋ ਰਹੀ ਹੈ। ਪਾਤਸ਼ਾਹ ਕਹਿੰਦੇ ਇਹ ਨਹੀਂ, ਪ੍ਰਭੂ ਦੇ ਨਾਮ ਦੇ ਨਾਲ ਜੁੜਿਆ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਿਆ, ਸੱਚ ਨੂੰ ਜ਼ਿੰਦਗੀ ਦੇ ਅੰਦਰ ਧਾਰਨ ਕੀਤਿਆਂ। ਗੁਰੂ ਨਾਨਕ ਪਾਤਸ਼ਾਹ ਦਾ ਪਹਿਲਾ ਹੀ ਉਪਦੇਸ਼ ਸੀ ਨਾ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ। ਵੰਡ ਕੇ ਛਕਣ ਵਾਲੇ ਪਾਸੇ ਫਿਰ ਰੁੱਝਦਾ ਹੈ। ਅੱਜ ਪਰਸੋਂ ਜ਼ਿਕਰ ਕਰ ਰਹੇ ਸੀ, ਕੱਲ੍ਹ ਦੇ ਦੀਵਾਨ 'ਚ ਸ਼ਾਇਦ ਜ਼ਿਕਰ ਕੀਤਾ ਹੈ, ਜਿੱਥੇ ਮਾਲਕ ਬਖਸ਼ਿਸ਼ ਕਰਦੇ ਸੀ, ਫੀਲਰ ਬਾਬੀ ਪੰਖ ਬਲਦ ਪਖਾਵਜ ਕਊਆ ਤਾਲ ਵਜਾਵੇ ਵਾਲੀ ਜਦੋਂ ਗੱਲ ਕਰ ਰਹੀ ਸੀ। ਪਾਤਸ਼ਾਹ ਕਹਿੰਦਾ ਜਿਹੜਾ ਸਿੰਘ ਹੈ, ਸਿੰਘ ਦਾ ਸੁਭਾਅ ਨਿਰਦਈ ਹੁੰਦਾ ਹੈ, ਸ਼ੇਰ ਦਾ ਸੁਭਾਅ ਨਿਰਦਈ ਹੁੰਦਾ ਹੈ। ਜਿਹੜਾ ਮਨੁੱਖੀ ਮਨ ਜਿਹੜਾ ਸੀ ਨਿਰਦਈ ਹੋ ਚੁੱਕਿਆ ਸੀ, ਸ਼ੇਰ ਬਣ ਚੁੱਕਿਆ ਸੀ, ਸਿਰਫ ਆਪਣੀ ਖੁਰਾਕ ਤੱਕ ਸੀਮਿਤ ਸੀ। ਗੁਰਦੇਵ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਹੁਣ ਉਹ ਲੋਕਾਂ ਨਾਲ ਵੰਡ ਕੇ ਛਕ ਰਿਹਾ।
ਵੰਡ ਕੇ ਛਕਣ ਦੀ ਉਹਦੇ ਅੰਦਰ ਆਦਤ ਪੈ ਜਾਂਦੀ ਹੈ, ਦਾਨੀ ਹੋ ਜਾਂਦਾ ਹੈ, ਕਿਸੇ ਲੋੜਵੰਦ ਦੀ ਗਰਜ ਨੂੰ ਪੂਰਿਆਂ ਕਰਦਾ ਹੈ। ਪੈਸਾ ਬਹੁਤ ਹੈ ਲੋਕਾਂ ਦੇ ਕੋਲ, ਜਿਹਦੇ ਕੋਲ ਨਹੀਂ ਹੈ ਉਹਦੇ ਕੋਲ ਬਹੁਤ ਘੱਟ ਹੈ, ਜਿਹਦੇ ਕੋਲ ਹੈ ਉਹਦੇ ਕੋਲ ਬਹੁਤ ਹੈ। ਪਰ ਇਹ ਗੱਲ ਉਸ ਧਨ ਦੇ ਨਾਲ ਅਸੀਂ ਕੁਝ ਕਿਸੇ ਦਾ ਭਲਾ ਕਰ ਰਹੇ ਹਾਂ, ਕਿਸੇ ਦੀ ਲੋੜ ਨੂੰ ਪੂਰਿਆਂ ਕਰ ਰਹੇ ਹਾਂ। ਆਪਣੇ ਵਾਸਤੇ ਤੇ ਹਰੇਕ ਕੋਈ ਇਨਸਾਨ ਜਿਉਂਦਾ ਹੈ। ਗੁਰੂ ਸਾਹਿਬ ਅੱਜ ਵੀ ਸਾਡੇ ਕੋਲ ਸਿਰ ਮੰਗ ਰਹੇ ਨੇ, ਪਰ ਕਿਹੜੇ ਤਰੀਕੇ ਨਾਲ ਮੰਗ ਰਹੇ ਨੇ? ਪਾਤਸ਼ਾਹ ਕਹਿੰਦੇ ਜਿੱਥੇ ਤੇਰੇ ਮਾੜੇ ਗੰਦੇ ਵਿਚਾਰ ਪਏ ਹੋਏ ਨੇ ਨਾ, ਇਹਨੂੰ ਰੱਖ ਦੇ ਗੁਰੂ ਦੇ ਅੱਗੇ, ਗੁਰੂ ਦੀ ਮੱਤ ਦੇ ਨਾਲ ਤੁਰ, ਇਹ ਸਿਰ ਧਰ। ਇਨਸਾਨ ਸੋਚਦਾ ਕਿੱਥੋਂ ਹੈ? ਕਿਸੇ ਇਨਸਾਨ ਨੂੰ ਕਹਿੰਦਾ ਯਾਰ ਤੈਨੂੰ ਮੈਂ ਗੱਲ ਕਹਿਣੀ ਸੀ, ਕਹਿੰਦਾ ਕਿ ਬਾਰ-ਬਾਰ ਮੱਥੇ ਤੇ ਹੱਥ ਮਾਰਦਾ, ਇੱਥੋਂ ਸਾਰੇ ਥਾਟਸ ਪੈਦਾ ਹੋ ਰਹੇ ਨੇ। ਜਿੰਨੇ ਵਿਚਾਰ ਪੈਦਾ ਹੋ ਰਹੇ ਨੇ ਮਨੁੱਖ ਦੇ ਇਸ ਦਿਮਾਗ ਦੇ ਅੰਦਰ ਹੋ ਰਹੇ ਨੇ। ਪਾਤਸ਼ਾਹ ਕਹਿੰਦੇ ਸੁੱਟ ਦੇ ਆਪਣਾ ਦਿਮਾਗ ਲਾਹ ਕੇ, ਰੱਖ ਦੇ ਸਿਰ ਆਪਣਾ। ਇਹ ਗੁਰੂ ਦੀ ਖੇਡ ਹੀ ਐਸੀ ਹੈ। ਸਿਰ ਧਰ ਦੇ, ਤਲੀ ਦੇ ਉੱਤੇ ਰੱਖ ਕੇ ਆ ਮਹਾਰਾਜ ਆ ਸਾਰੀਆਂ ਸਿਆਣਪਾਂ ਹੱਥ ਤੇ ਪਈਆਂ ਨੇ, ਗਲੀ ਮੇਰੀ ਆਓ। ਫਿਰ ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ, ਫਿਰ ਪੈਰ ਪਿੱਛੇ ਨਾ ਪਾਈ, ਝੁਕੀ ਨਾ ਆਪਣੇ ਆਪ ਨੂੰ, ਝੁਕਾਈ ਨਾ। ਮਹਾਰਾਜ ਕਹਿਣ ਲੱਗੇ ਸੁਣਿਆ, ਮੈਂ ਫਿਰ ਆਪ ਜੀ ਨਾਲ ਸਾਂਝ ਪਾ ਦਿਆਂ, ਇਹਦਾ ਉਚਾਰਨ ਸੁਣੀਏ ਨਹੀਂ ਹੋਏਗਾ, ਇਹਦਾ ਉਚਾਰਨ ਹੋਏਗਾ ਸੁਣਿਆ, ਸੁਣ ਕੇ, ਸੁਣਨ ਨਾਲ। ਸੁਣਿਆ ਸਤ ਦਾਨੀ ਸੁਭਾਅ, ਸੰਤੋਖ ਸੰਤੋਖੀ ਸੁਭਾਅ, ਗਿਆਨ। ਸਤ ਸੰਤੋਖ ਦੇ ਸੁਭਾਅ ਦਾ ਗਿਆਨ ਪ੍ਰਗਟ ਸਤਿਗੁਰੂ ਪਾਤਸ਼ਾਹ ਕਹਿੰਦੇ ਗੁਰੂ ਦੀ ਬਾਣੀ ਨੂੰ ਸੁਣ ਕੇ ਚਿੱਤ ਦੇ ਨਾਲ ਇਹ ਅੰਦਰ ਪ੍ਰਗਟ ਹੋ ਜਾਂਦਾ ਹੈ। ਸੁਣਿਆ 8 60 ਕਾ ਇਸ਼ਨਾਨ, 8 + 60, ਇਹਦਾ ਸੰਧੀ ਵਿਛੇਦ ਕਰਾਂਗੇ। 8 + 60 ਕਿੰਨੇ ਹੋ ਗਏ ਜੀ? 8 ਤੇ ਪਲੱਸ 8, 68। ਹਿੰਦੂਇਜ਼ਮ ਦੇ ਅੰਦਰ 68 ਤੀਰਥਾਂ ਦੀ ਬਹੁਤ ਮਹਾਨਤਾ ਹੈ। ਲੋਕੀ 68 ਤੀਰਥਾਂ ਨੂੰ ਬਹੁਤ ਪੂਜਦੇ ਨੇ। ਮਹਾਰਾਜ ਕਹਿਣ ਲੱਗੇ ਪ੍ਰਭੂ ਦੇ ਨਾਮ ਦੇ ਨਾਲ ਸਾਂਝ ਪਾਇਆ, ਪ੍ਰਭੂ ਦੇ ਨਾਮ ਨਾਲ ਜੁੜਿਆ, ਮੰਨ ਲਓ ਇਸ ਤਰ੍ਹਾਂ ਹੈ, ਸੁਣਿਆ, ਸੁਣ ਕੇ 8 60, 8 ਪਲੱਸ 60, 68 ਤੀਰਥਾਂ ਦੇ ਇਸ਼ਨਾਨ ਦੀ ਪ੍ਰਾਪਤੀ ਹੋ ਜਾਂਦੀ ਹੈ। ਫਿਰ ਪਾਣੀ ਦੇ ਨਾਲ ਨਹਾਉਣ ਦੀ ਲੋੜ ਨਹੀਂ। ਬੜੇ ਐਸੇ ਲੋਕ ਨੇ ਜੋ 68 ਤੀਰਥਾਂ ਦੇ ਭ੍ਰਮਣ ਕਰਨ ਵਾਸਤੇ ਨਿਕਲਦੇ ਨੇ ਸਾਰੀ ਜ਼ਿੰਦਗੀ ਕਿ ਮੈਂ 68 ਤੀਰਥਾਂ ਦਾ ਇਸ਼ਨਾਨ ਕਰਾਂਗਾ। ਭਾਈ ਸਾਹਿਬ, ਅਸੀਂ ਪੰਜਾਂ ਤਖਤਾਂ ਦੀ ਯਾਤਰਾ ਕੀਤੀ ਹੈ।
ਕੀਤੀ ਹੈ, ਠੀਕ ਹੈ, ਗੁਰੂ ਦੇ ਚਰਨ ਛੋਹ ਪ੍ਰਾਪਤ ਸਥਾਨ ਨੇ, ਚਰਨ ਛੋਹ ਧਰਤੀਆਂ ਨੇ, ਉੱਥੇ ਨਮਸਕਾਰ ਕਰਨਾ ਸਾਡਾ ਸਾਰਿਆਂ ਦਾ ਫਰਜ਼ ਹੈ, ਸਾਨੂੰ ਕਰਨਾ ਚਾਹੀਦਾ ਹੈ। ਪਰ ਗੁਰਦੇਵ ਸਤਿਗੁਰੂ ਪਾਤਸ਼ਾਹ ਨੂੰ ਪੁੱਛੀਏ ਸੀ, ਮਹਾਰਾਜ ਜਿੱਥੇ ਅਸੀਂ ਪੰਜਾਂ ਤਖਤਾਂ ਦੀ ਯਾਤਰਾ ਕੀਤੀ ਹੈ, ਮਹਾਰਾਜ ਸਫਲ ਹੈ? ਪਾਤਸ਼ਾਹ ਕਹਿੰਦੇ ਸਫਲ ਤਾਂ ਹੈ ਜੇ ਚਿੱਤ ਲਾ ਕੇ ਕਰੇਗਾ। ਪਾਤਸ਼ਾਹ ਕਹਿੰਦੇ ਸਤਿਗੁਰ ਕੀ ਸੇਵਾ, ਜੇ ਸਫਲ ਦੀ ਗੱਲ ਕਰਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ, ਤੇ ਮਹਾਰਾਜ ਕਹਿੰਦੇ ਸਤਿਗੁਰੂ ਕੀ ਸੇਵਾ ਗਾਖੜੀ ਔਖੀ ਵੀ ਹੈ, ਸਿਰ ਦੀਜੈ ਆਪ ਗਵਾਏ। ਆਪਣੇ ਆਪ ਨੂੰ ਗਵਾਉਣਾ ਪੈਂਦਾ, ਆਪਣੇ ਆਪ ਦੇ ਹੰਕਾਰ ਨੂੰ ਖਤਮ ਕਰਨਾ ਪੈਂਦਾ। ਜੇ ਸਫਲ ਹੈ, ਪਾਤਸ਼ਾਹ ਕਹਿੰਦੇ ਗਾਖੜੀ ਵੀ ਬਹੁਤ ਹੈ। ਸਫਲ ਤਾਂ ਹੋਏਗੀ ਜੇ ਚਿੱਤ ਨਾਲ ਕਰੇਗਾ, ਗਾਖੜੀ ਔਖੀ ਤਾਂ ਹੈ। ਪਾਤਸ਼ਾਹ ਕਹਿੰਦੇ ਸਭ ਕੁਝ ਆਪਣਾ ਗਵਾਉਣਾ ਪੈਂਦਾ ਹੈ। ਅੱਠ ਅੱਠਾਂ ਤੀਰਥਾਂ ਦੇ ਇਸ਼ਨਾਨ ਕੀਤੇ ਨੇ, ਪ੍ਰਾਪਤੀ ਕੀ ਹੋਈ ਹੈ? ਮਨ ਦੇ ਵਿੱਚ ਸ਼ੁੱਧਤਾ ਆਈ ਕਿ ਨਹੀਂ? ਪੰਜਾਂ ਤਖਤਾਂ ਦੀ ਯਾਤਰਾਵਾਂ ਕੀਤੀਆਂ ਨੇ, ਠੀਕ ਹੈ, ਮਨ ਨੇ ਅੰਦਰ ਕੀ ਕੀ ਵਾਪਸੀ ਕੀਤੀ ਹੈ? ਮਨ ਨੇ ਕੀ ਬਦਲਾਅ ਲਿਆਂਦਾ ਹੈ? ਮਹਾਰਾਜ ਕਹਿੰਦੇ ਸੁਣਿਆ 860 ਕਾ ਇਸ਼ਨਾਨ, ਸੁਣ ਕੇ ਮਨ ਤੀਰਥਾਂ ਦੇ ਇਸ਼ਨਾਨ ਦੇ ਬਰਾਬਰ ਹੋ ਜਾਂਦਾ ਹੈ। ਪਾਤਸ਼ਾਹ ਫਿਰ ਬਖਸ਼ਿਸ਼ ਕਰਦੇ ਨੇ ਨਾ, ਨਾਨਕ ਘਰ ਹੀ ਬੈਠਿਆਂ ਸ਼ਾਹ ਮਿਲੈ, ਪ੍ਰਭੂ ਫਿਰ ਘਰ ਬੈਠਿਆਂ ਪ੍ਰਾਪਤ ਹੋ ਜਾਂਦਾ ਹੈ। ਇਸ ਹਿਰਦੇ ਘਰ ਦੇ ਅੰਦਰ, ਜਿਹਨੂੰ ਮਹਾਰਾਜ ਪਾਤਸ਼ਾਹ ਕਹਿੰਦੇ ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ, ਬਾਹਰ ਤੈਨੂੰ ਜਾ ਕੇ ਕਿਤੇ ਇਸ਼ਨਾਨ ਕਰਨ ਦੀ ਲੋੜ ਨਹੀਂ, ਆਪਣੇ ਹਿਰਦੇ ਘਰ ਅੰਦਰ ਟਿਕਿਆ ਰਹਿ। ਜਿਹੜੀ ਪ੍ਰਾਪਤੀ, ਜਿਹੜਾ ਗੁਰੂ ਸਾਹਿਬ ਦਾ ਪ੍ਰਕਾਸ਼, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਜਿਹੜੀ ਆ ਤੁਹਾਡੇ ਗੁਰਦੁਆਰਾ ਸਾਹਿਬ ਸਿੰਘ ਸਭਾ ਸੈਕਟਰ 70 ਦੇ ਵਿੱਚ ਹੈ, ਉਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹਰਿਮੰਦਰ ਸਾਹਿਬ ਦੀ ਧਰਤੀ ਦੇ ਉੱਤੇ ਹੈ। ਫਿਰ ਸਾਡੀ ਮਾਨਤਾ ਉੱਥੇ ਕਿਉਂ ਹੈ? ਮਨ ਦੇ ਅੰਦਰ ਸਵਾਲ ਨਹੀਂ ਆਉਂਦਾ ਕਿ ਇੱਥੇ ਸੰਗਤ ਸਾਨੂੰ ਕਦੇ-ਕਦੇ ਦੇਖਣ ਨੂੰ ਮਿਲਦੀ ਹੈ ਜਦੋਂ ਸਮਾਗਮ ਹੁੰਦਾ ਹੈ। ਬਹੁਤੀ ਸੰਗਤ ਸਾਨੂੰ ਉਦੋਂ ਦੇਖਣ ਨੂੰ ਮਿਲਦੀ ਹੈ ਜਦੋਂ ਲੰਗਰ ਚੱਲਣ ਵਿੱਚ ਸਿਰਫ ਅੱਧਾ ਘੰਟਾ ਰਹਿ ਜਾਂਦਾ ਹੈ। ਫਿਰ ਹੇਠਾਂ ਪੌੜੀਆਂ ਦੇ ਉੱਤੇ ਕੋਈ ਉੱਤੋਂ ਦੀ ਹੋ ਕੇ, ਕੋਈ ਇੱਧਰ ਦੀ ਹੋ ਕੇ, ਕਿ ਫਟਾਫਟ ਮੈਨੂੰ ਟਾਟ ਤੇ ਬੈਠਣ ਨੂੰ ਸਮਾਂ ਮਿਲ ਜਾਏ, ਜਗ੍ਹਾ ਮਿਲ ਜਾਏ। ਅਸਲ 'ਚ ਅਸੀਂ ਘਾਟਾ ਇੱਥੇ ਖਾਧਾ ਹੈ। ਜਿਹੜੇ ਸਿੱਖ ਇਹ ਸ਼ਬਦ ਬੋਲਦੇ ਸਨ ਕਿ ਮੁੱਠ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ, ਵੈਰੀਆਂ ਨੂੰ ਧੂ ਧੂ ਕੇ ਮਾਰੇ ਤੇਰਾ ਖਾਲਸਾ। ਮਾਫ ਕਰਿਓ, ਅੱਜ ਲੰਗਰਾਂ ਪਿੱਛੇ ਲੜ ਪਏ ਅਸੀਂ। ਕਿੰਨਿਆਂ ਥਾਵਾਂ ਤੇ ਵੇਖਿਓ ਕੀ ਕੁਝ ਹੋ ਰਿਹਾ ਹੈ, ਪਕੌੜਿਆਂ ਪਿੱਛੇ ਲੜ ਪਏ, ਲੰਗਰਾਂ ਪਿੱਛੇ ਲੜ ਪਏ। ਦੁੱਧ ਪਕੌੜਿਆਂ ਦਾ ਲੰਗਰ ਲੱਗ ਜੇ ਅਸੀਂ ਮਾਰਨ ਤੱਕ ਜਾਂਦੇ ਹਾਂ, ਇੱਕ ਦੂਜੇ ਦੇ ਉੱਤੇ ਡੋਲਣ ਤੱਕ ਜਾਂਦੇ ਹਾਂ। ਤੇ ਸਿੱਖੀ ਇੱਥੇ ਰਹਿ ਗਈ। ਸਿੱਖੀ ਦਾ ਮਿਆਰ ਬੜਾ ਛੋਟਾ ਕਰ ਦਿੱਤਾ ਆਪਾਂ।
ਹਜ਼ੂਰ ਕਹਿਣ ਲੱਗੇ, ਸੁਣਿਐ 68 ਕਾ ਇਸ਼ਨਾਨ, 68 ਤੀਰਥਾਂ ਦਾ ਇਸ਼ਨਾਨ ਬਰਾਬਰ ਹੋ ਜਾਂਦਾ ਹੈ ਜਿਹੜਾ ਗੁਰੂ ਦੀ ਬਾਣੀ ਨੂੰ ਸੁਣਦਾ ਹੈ। ਜੋ ਬਾਣੀ ਦਾ ਪ੍ਰਕਾਸ਼ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਹੈ, ਉਹੀ ਬਾਣੀ ਦਾ ਪ੍ਰਕਾਸ਼ ਵੱਡੇ ਤਖਤਾਂ ਦੇ ਉੱਪਰ ਹੈ। ਫਿਰ ਉੱਥੇ ਸੰਗਤ ਕਿਉਂ, ਇੱਥੇ ਸੰਗਤ ਕਿਉਂ ਘੱਟ? ਕਿਉਂਕਿ ਅਸੀਂ ਵਿਖਾਵਾ ਕੀਤਾ ਹੈ ਕਿ ਮੈਂ ਵੱਡੇ ਤੀਰਥ, ਮੈਂ ਵੱਡੇ ਗੁਰੂ ਧਾਮ ਦੇ ਉੱਤੇ ਦਰਸ਼ਨ ਕਰਨ ਵਾਸਤੇ ਗਿਆ। ਗੁਰੂ ਛੋਟਾ ਹੁੰਦਾ ਕਦੇ ਨਹੀਂ, ਗੁਰੂ ਬਰਾਬਰ ਹੈ, ਗੁਰੂ ਸਾਰੇ ਪਾਸੇ ਬਰਾਬਰ ਹੈ। 1430 ਅੰਕ ਦੀ ਬਾਣੀ ਦਾ ਪ੍ਰਕਾਸ਼ ਇੱਥੇ ਹੋ ਰਿਹਾ, 1430 ਅੰਕ ਦੀ ਬਾਣੀ ਦਾ ਪ੍ਰਕਾਸ਼ ਵੱਡੇ ਤਖਤਾਂ ਤੇ ਹੋ ਰਿਹਾ। ਮਹਾਰਾਜ ਕਹਿੰਦੇ ਸੁਣਿਐ ਪੜ੍ਹ ਪੜ੍ਹ ਪਾਵੇਂ ਮਾਣ। ਫਿਰ ਪੜ੍ਹ ਕੇ, ਗੁਰੂ ਦੀ ਬਾਣੀ ਨੂੰ ਪੜ੍ਹ ਕੇ, ਸਮਝ ਕੇ, ਵਿਚਾਰ ਕੇ ਮਾਣ ਪ੍ਰਾਪਤ ਕਰਦਾ ਹੈ। ਤੇ ਮਾਣ ਕੌਣ ਦਿੰਦਾ ਹੈ? ਉਹਨੂੰ ਗੁਰੂ ਦਿੰਦਾ ਹੈ ਮਾਣ, ਉਹਨੂੰ ਗੁਰੂ ਮਾਣ ਬਖਸ਼ਿਸ਼ ਕਰਦਾ ਹੈ। ਪਾਤਸ਼ਾਹ ਕਹਿੰਦੇ ਸੁਣਿਆ ਲਾਗੈ ਸਹਿ ਧਿਆਨ। ਨਾਮ ਸੁਣਨ ਦੇ ਸਦਕਾ ਅਡੋਲਤਾ ਵਿੱਚ ਚਿੱਤ ਜਿਹੜਾ ਹੈ, ਪਾਤਸ਼ਾਹ ਕਹਿੰਦੇ ਬ੍ਰਿਤੀ ਹਮੇਸ਼ਾ ਉਹਦੀ ਜੁੜੀ ਰਹਿੰਦੀ ਹੈ। ਨਾਨਕ ਆਖਦਾ ਹੈ, ਕੀ ਆਖਦਾ ਹੈ? ਭਗਤਾਂ ਸਦਾ ਵਿਗਾਸ। ਨਾਨਕ ਆਖਦਾ ਹੈ ਸਤਿਗੁਰੂ ਪਾਤਸ਼ਾਹ ਜੀ, ਭਗਤਾਂ ਦੇ ਮਨ ਦੇ ਵਿੱਚ ਸਦਾ ਵਿਗਾਸ ਰਹਿੰਦਾ ਹੈ, ਭਗਤ ਸਦਾ ਖੇੜੇ 'ਚ ਰਹਿੰਦਾ ਹੈ। ਸੁਣਿਐ ਦੁੱਖ ਪਾਪ ਕਾ ਨਾਸ਼। ਸੁਣ ਕੇ ਮਹਾਰਾਜ ਪਾਤਸ਼ਾਹ ਇਸ ਤਰ੍ਹਾਂ ਜਿਵੇਂ ਦੁੱਖਾਂ ਪਾਪਾਂ ਦੇ ਨਾਸ਼ ਹੋ ਗਏ ਹੋਣ। ਦੁੱਖ ਵਿਛੋੜਾ ਇੱਕ ਦੁੱਖ ਭੂਖ, ਇਹ ਵਿਛੋੜੇ ਦਾ ਦੁੱਖ, ਇਹ ਸਾਰੇ ਦੁੱਖ ਪਾਤਸ਼ਾਹ ਖਤਮ ਕਰ ਦਿੰਦਾ ਹੈ। ਸਖਤ ਵਾਰ ਜਮਦੂਤ, ਕਾਲ ਤੋਂ ਡਰਨਾ ਵੀ ਪਾਤਸ਼ਾਹ ਕਹਿੰਦੇ ਇੱਕ ਦੁੱਖ ਹੈ। ਮਹਾਰਾਜ ਕਹਿੰਦੇ ਸਾਰੇ ਦੁੱਖਾਂ ਨੂੰ ਪਾਤਸ਼ਾਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਖਤਮ ਕਰ ਦਿੰਦਾ ਹੈ, ਸਹਸਾ ਖਤਮ ਕਰ ਦਿੰਦਾ ਹੈ, ਤੋਖਲਾ ਖਤਮ ਕਰ ਦਿੰਦਾ ਹੈ ਜਿਹੜਾ ਗੁਰੂ ਦੇ ਨਾਮ ਨੂੰ ਸੁਣਦਾ ਹੈ। ਫਿਰ ਕਿਸੇ ਚੀਜ਼ ਦੇ ਨਾਲ ਜੁੜ ਕੇ ਵਿਗਾਸ ਨਹੀਂ, ਕਿਸੇ ਚੀਜ਼ ਦੇ ਨਾਲ ਜੁੜ ਕੇ ਖੇੜਾ ਨਹੀਂ, ਸਦਾ ਵਿਗਾਸ ਰਹਿੰਦਾ ਹੈ। ਸੁਣਿਐ ਦੁੱਖ ਪਾਪ ਕਾ ਨਾਸ਼। ਸਤਿਗੁਰੂ ਪਾਤਸ਼ਾਹ ਰਹਿਮਤ ਕਰਨ ਜੀ, ਕਿਰਪਾ ਕਰਨ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਿਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾ।